ਇਹ 25 ਤੇ 26 ਦੀ ਦਰਮਿਆਨੀ ਰਾਤ ਨੂੰ ਰਵੀ ਖੰਨਾ ਨਾਮ ਦੇ ਇੱਕ ਵਿਅਕਤੀ, ਜੋ ਕਿ ਅਬੋਹਰ ਦੇ ਰਹਿਣ ਵਾਲੇ ਨੇ, ਇਹਨਾਂ ਦੀ ਮਰਡਰ ਕਰਕੇ ਇਹਨਾਂ ਦੀ ਜਿਹੜੀ ਡੈੱਡ ਬੋਡੀ ਸੀ, ਉਹ 26 ਤਰੀਕ ਨੂੰ ਸਵੇਰੇ ਪੁਲਿਸ ਨੂੰ ਬਰਾਮਦ ਹੋਈ, ਜਿਸ ਤੇ ਪੁਲਿਸ ਨੇ FIR register ਕਰਕੇ ਛਾਨਬੀਨ ਸ਼ੁਰੂ ਕੀਤੀ। ਇਹਦੇ ਨਾਲ ਇੱਕ ਇਹਦਾ ਜੋ ਸਾਥੀ ਸੀਗਾ ਵਿਕਰਮ, ਉਹ ਵੀ ਜ਼ਖਮੀ ਹਾਲਤ ਦੇ ਵਿੱਚ 26 ਤਰੀਕ ਨੂੰ ਸਵੇਰੇ ਪਾਇਆ ਗਿਆ ਸੀ। ਇਹਨਾਂ ਦੀ ਜੋ ਇਨਵੈਸਟੀਗੇਸ਼ਨ ਦੇ ਦੌਰਾਨ ਪੁਲਿਸ ਨੇ 6 ਘੰਟਿਆਂ ਦੇ ਵਿੱਚ ਵਿੱਚ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਸਾਡੀ ਟੀਮ ਦੇ ਵਿੱਚ, ਜਿਹਦੀ ਸੁਪਰਵਿਜ਼ਨ DSP ਅਬੋਹਰ ਸੁਖਵਿੰਦਰ ਬਰਾੜ ਜੀ ਵੱਲੋਂ ਕੀਤੀ ਜਾ ਰਹੀ ਸੀ, ਇਹਦੇ ਵਿੱਚ ਖਾਸ ਕਰਕੇ SHO city 2, SHO city 1 ਤੇ CIA incharge ਦੀ ਜਿਹੜੀ ਵੱਖ-ਵੱਖ ਟੀਮਾਂ ਸ਼ਾਮਲ ਸੀਗੀਆਂ, ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਇਸ ਇਨਵੈਸਟੀਗੇਸ਼ਨ ਨੂੰ ਲੌਜੀਕਲ ਐਂਡ ਤੇ ਲਿਜਾਂਦੇ ਹੋਏ ਕਾਮਯਾਬੀ ਹਾਸਲ ਕੀਤੀ ਤੇ ਇਹਦੇ ਵਿੱਚ ਜਿਹੜੇ ਮਰਡਰ ਦੇ ਵਿੱਚ ਚਾਰ ਮੁੱਖ ਦੋਸ਼ੀ ਇਨਵੋਲਵ ਸੀਗੇ, ਉਹਨਾਂ ਨੂੰ 6 ਘੰਟੇ ਦੇ ਵਿੱਚ ਵਿੱਚ ਅਰੈਸਟ ਕਰਕੇ ਕੇਸ ਨੂੰ ਟਰੇਸ ਕਰਿਆ। ਇਹ ਜਿਹੜੇ ਚਾਰ ਦੋਸ਼ੀ ਸੀਗੇ, ਉਹਨਾਂ ਦਾ ਨਾਮ ਹੈਗਾ ਰਾਹੁਲ ਉਰਫ ਬੋਨਾ, ਅਮਨ ਉਰਫ ਬਿੱਲਾ, ਰੋਹਿਤ ਉਰਫ ਮਾਲੀ ਅਤੇ ਬੁੱਗਾ ਉਰਫ ਮਨੀ। ਇਹ ਚਾਰੋਂ ਨਵੀਂ ਆਬਾਦੀ ਦੇ ਅਤੇ ਗਲੀ ਨੰਬਰ 2 ਦੁਰਗਾ ਨਗਰੀ ਦੇ ਰਹਿਣ ਵਾਲੇ ਨੇ। ਇਹਨਾਂ ਦੀ ਜੋ ਵਜ੍ਹਾ ਰੰਜਿਸ਼ ਹੈ, ਉਹ ਹੈ ਵੀ ਰਵੀ ਖੰਨਾ ਦੀ ਜੋ ਪਤਨੀ ਹੈ, ਉਹਦੇ ਨਾਲ ਰਾਹੁਲ ਉਰਫ ਬੋਨਾ ਦੇ ਮਿੱਤਰਤਾ ਹੋਣ ਕਰਕੇ ਇਹ ਰਵੀ ਖੰਨਾ ਦੇ ਨਾਲ ਖਾਰ ਰੱਖਦਾ ਸੀ ਅਤੇ ਇਹਨੇ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਜੇਬੀ ਪਾਰਕ ਵਿਖੇ 25 ਤਰੀਕ ਨੂੰ ਰਾਤ ਨੂੰ ਉਹਨਾਂ ਨੂੰ ਬੁਲਾ ਲਿਆ। 25 ਤਰੀਕ ਨੂੰ ਰਾਤ ਨੂੰ ਜਦੋਂ ਇਹਨਾਂ ਨੇ ਰਵੀ ਖੰਨਾ ਨੂੰ ਤੇ ਵਿਕਰਮ ਨੂੰ, ਉਹਦੇ ਦੋਸਤ ਨੂੰ ਬੁਲਾਇਆ, ਤਾਂ ਉਹਦੀ ਕੋਸ਼ਿਸ਼ ਇਹੀ ਸੀ ਤੇ ਉਹਦੀ ਸਾਜ਼ਿਸ਼ ਇਹੀ ਸੀ ਵੀ ਇਹਨਾਂ ਨੂੰ ਮੈਂ ਆਪਣੇ ਰਸਤੇ ਤੋਂ ਹਟਾ ਦਿਆਂ, ਇਹਨਾਂ ਨੂੰ ਮੈਂ ਮਰਡਰ ਕਰਕੇ ਤਾਂ ਜੋ ਮੇਰਾ ਜਿਹੜਾ ਮੇਰਾ ਰਿਲੇਸ਼ਨ ਹੈ, ਜੋ ਮੇਰੀ ਮਿੱਤਰਤਾ ਹੈ ਉਹਦੇ ਨਾਲ, ਉਹਦੀ ਵਾਈਫ ਦੇ ਨਾਲ, ਉਹਦੇ ਵਿੱਚੋਂ ਅੜਚਨ ਨਾ ਬਣ ਸਕੇ, ਕਿਉਂਕਿ ਇਹ ਪਹਿਲਾਂ ਵੀ ਉਹਨੂੰ ਇਸ ਕੰਮ ਤੋਂ ਰੋਕਦਾ ਸੀ, ਜੋ ਰਵੀ ਖੰਨਾ ਸੀ ਉਹ ਇਸ ਕੰਮ ਤੋਂ ਰੋਕਦਾ ਸੀ।
ਸਰ, ਇਹਦੇ ਵਿੱਚ ਮਿਸਿਜ ਨੂੰ ਇਨਵੋਲਵ ਕੀਤਾ ਗਿਆ ਮਾਮਲੇ 'ਚ?
ਨਹੀਂ, ਇਹਦੇ ਵਿੱਚ ਉਹਦੀ ਜੋ ਵਾਈਫ ਹੈ, ਉਹਦਾ ਕ੍ਰਿਮੀਨਲ ਇੰਟੈਂਸ਼ਨ ਕੋਈ ਨਹੀਂ ਪਾਈ ਗਈ, ਲੇਕਿਨ ਇਸ ਇਨਵੈਸਟੀਗੇਸ਼ਨ ਦੇ ਵਿੱਚ ਜੇ ਕੋਈ ਗੱਲ ਸਾਹਮਣੇ ਆਊਗੀ ਤਾਂ ਉਹਨੂੰ ਇਨਵੋਲਵ ਕੀਤਾ ਜਾਊਗਾ। ਫਿਲਹਾਲ ਹੁਣ ਤੱਕ ਕੋਈ ਵੀ ਐਸੀ ਗੱਲ ਸਾਹਮਣੇ ਨਹੀਂ ਆਈ ਹੈ ਵੀ ਉਹਦੀ।